ਸਤਿ ਸ੍ਰੀ ਅਕਾਲ ਜੀ। ਤੁਸੀਂ ਦੇਖ ਰਹੇ ਹੋ ਕ੍ਰੌਪ ਕਿੰਗਸ ਤੇ ਅੱਜ ਆਪਾਂ ਗੱਲ ਕਰਨੀ ਸੀਗੀ ਨਹਿਰੀ ਪਾਣੀ ਦੇ। ਨਹਿਰੀ ਪਾਣੀ ਆਪਣੇ ਲਈ ਕਿਉਂ ਜ਼ਰੂਰੀ ਹੈ? ਇੱਕ ਤਾਂ ਚਲੋ ਨਹਿਰੀ ਪਾਣੀ ਆਪਣੇ ਲਈ ਜ਼ਰੂਰੀ ਹੈ ਵੀ ਆਪਾਂ ਨੂੰ ਇਹ ਫ੍ਰੀ ਮਿਲਦਾ ਹੈ, ਨਹਿਰ ਦਾ ਪਾਣੀ, ਕੱਸੀ ਦੀ ਵਾਰੀ ਆਪਾਂ ਨੂੰ ਹੇਠੋਂ ਨਹੀਂ ਕੱਢਣਾ ਪੈਂਦਾ ਅਤੇ ਆਪਣੇ ਰੀਚਾਰਜ ਹੁੰਦਾ ਪਾਣੀ ਥੱਲੇ। ਦੂਸਰਾ ਇਹ ਆਪਣੇ ਲਈ ਤਾਂ ਜ਼ਰੂਰੀ ਹੈ ਵੀ ਇਹ ਆਪਦੇ ਨਾਲ ਦੇਖੋ, ਰਾਤ ਆਪਣੀ ਵਾਰੀ ਸੀ ਅਤੇ ਮਿੱਟੀ ਲੈ ਕੇ ਆਉਂਦਾ। ਜਦੋਂ ਐ ਹੁਣ ਗੱਬ ਆਉਂਦੀ ਹੈ ਕੱਸੀ ਦੇ ਵਿੱਚ, ਲਾਲ ਪੂਰੀ, ਪਹਾੜਾਂ ਤੋਂ ਖੁਰ ਕੇ ਸਤਲੁਜ ਵਜਦੀ ਹੋ ਕੇ, ਫਿਰ ਨਹਿਰਾਂ ਵਜਦੀ ਹੋ ਕੇ ਅਤੇ ਇਹ ਆਪਣੇ ਖੇਤਾਂ ਤੱਕ ਪਹੁੰਚੀ ਹੈ। ਇਹਦਾ ਮੁੱਲ ਪਾਣੀ ਤੋਂ ਵੀ ਜ਼ਿਆਦਾ ਹੈ। ਫਰੈਸ਼ ਮਿੱਟੀ ਹੈ, ਉਪਜਾਊ ਮਿੱਟੀ ਹੈ, ਆਪਾਂ ਨੂੰ ਮਹਿਸੂਸ ਨਹੀਂ ਹੁੰਦਾ। ਹਰ ਹਫ਼ਤੇ ਆਪਣੀ ਵਾਰੀ ਆਉਂਦੀ ਹੈ। ਸਾਲ ਦੇ ਵਿੱਚ ਬਵੰਜਾ ਹਫ਼ਤੇ ਹੈ, ਜੇ ਮੰਨ ਕੇ ਚੱਲੋ ਤੀਹ ਵਾਰੀਆਂ ਵੀ ਹੈ, ਪਾਣੀ ਚੱਲਦਾ ਤੀਹ ਵਾਰੀਆਂ 'ਤੇ ਵੀ, ਤਾਂ ਤੀਹ ਵਾਰੀ ਆਪਣੇ ਵਾਹਣ 'ਚ ਇਹ ਮਿੱਟੀ ਨੇ ਆਉਣਾ ਹੀ ਆਉਣਾ। ਕਈ ਵਾਰੀ ਆਪਾਂ ਨੂੰ ਦਿਸਦੀ ਨਹੀਂ, ਜਦੋਂ ਹੁਣ ਚਲੋ ਮੀਂਹ ਆਉਂਦੇ ਤਾਂ ਆਪਾਂ ਨੂੰ ਜ਼ਿਆਦਾ ਦਿਸਦੀ ਹੈ, ਪਰ ਹੁੰਦੀ ਇਹ ਹਰ ਵਾਰੀ ਹੀ ਹੈ। ਠੀਕ ਹੈ ਜੀ। ਤਾਂ ਇਹ ਆਪਣੀ ਧਰਤੀ ਦੀ, ਆਪਣੀ ਜ਼ਮੀਨ ਦੀ, ਆਪਣੇ ਖੇਤਾਂ ਦੀ ਉਪਜਾਊ ਸ਼ਕਤੀ ਨੂੰ ਮੇਨਟੇਨ ਰੱਖਦੀ ਹੈ। ਇਹਦੇ ਬਿਨਾਂ ਵੀ ਆਪਣਾ ਸਰਨਾ ਨਹੀਂ। ਹੁਣ ਆਪਾਂ ਹਰ ਕੱਢੀ ਤਾਂ ਜਾਂਦੇ ਹਾਂ ਜ਼ਮੀਨ ਦੇ ਵਿੱਚੋਂ ਅਤੇ ਪਾਉਂਦੇ ਆਪਾਂ ਹੈ ਨਹੀਂ। ਠੀਕ ਹੈ। ਤਾਂ ਕੱਸੀ ਦਾ ਪਾਣੀ ਆਪਣੇ ਜਿਵੇਂ ਹੁਣ ਪੰਜਾਬ ਦੇ ਵਿੱਚ ਅੰਮ੍ਰਿਤਸਰ ਏਰੀਆ ਹੋ ਗਿਆ, ਤਾਂ ਉੱਧਰ ਤਾਂ ਕੱਸੀ ਦਾ ਪਾਣੀ ਤਕਰੀਬਨ ਨਾ ਮਾਤਰ ਹੀ ਲੱਗਦਾ। ਆਪਣੇ ਸਗੋਂ ਮਾਲਵੇ ਦੇ ਵਿੱਚ ਇਹ ਬਹੁਤ ਵਧੀਆ ਗੱਲ ਹੈਗੀ ਹੈ ਕਿ ਲੋਕ ਕੱਸੀ ਦੇ ਪਾਣੀ ਦੀ ਬਹੁਤ ਚਾਹਨਾ ਕਰਦੇ ਆ, ਕੱਸੀ ਦਾ ਪਾਣੀ ਲੋਕ ਛੱਡਦੇ ਨਹੀਂ। ਕੱਸੀ ਦੇ ਪਾਣੀ ਪਿੱਛੇ ਪਹਿਲਾਂ ਆਪਣੇ ਵੇਖੋ ਲੜਾਈਆਂ ਵੀ ਹੁੰਦੀਆਂ ਰਹੀਆਂ ਨਾ, ਦੋ ਦੋ ਮਿੰਟਾਂ ਪਿੱਛੇ ਵੀ ਲੋਕ ਕਤਲ ਕਰ ਦਿੰਦੇ ਸੀ। ਚਲੋ ਹੁਣ ਤਾਂ ਲੋਕ ਸਿਆਣੇ ਹੋ ਗਏ, ਪਰ ਕੱਸੀ ਦੇ ਪਾਣੀ ਦੀ ਖਿੱਚ ਆਪਣੇ ਲੋਕਾਂ ਨੂੰ ਆਪਣੇ ਲੋਕਾਂ ਨੂੰ ਇਹਦੀ ਕਦਰ ਦਾ ਪਤਾ ਹੈ। ਪਰ ਮੋਸਟਲੀ ਪੰਜਾਬ ਦੇ ਵਿੱਚ ਪੰਜਾਹ ਤੋਂ ਵੀ ਵੱਧ ਪਰਸੈਂਟ ਏਰੀਆ ਹੋਊਗਾ ਜਿੱਥੇ ਕੱਸੀ ਦਾ ਪਾਣੀ ਨਹੀਂ ਲੱਗਦਾ। ਸਰਕਾਰ ਚਾਹੇ ਜੋ ਅੰਕੜੇ ਮਰਜ਼ੀ ਦੇਈ ਜਾਵੇ, ਪਰ ਲੋਕਾਂ ਨੇ ਖਾਲ ਵਾਹ ਲਏ, ਠੀਕ ਹੈ, ਅਤੇ ਉੱਥੇ ਸਿਸਟਮ ਹੀ ਹੈ ਨਹੀਂ ਕੱਸੀ ਦੇ ਪਾਣੀ ਦਾ। ਇੱਧਰ ਲੁਧਿਆਣੇ ਏਰੀਏ 'ਚ ਹੋ ਗਿਆ ਅਤੇ ਇੱਧਰ ਆਪਣਾ ਸਾਰਾ ਮਾ ਮਾਝਾ ਹੋ ਗਿਆ, ਦੁਆਬੇ ਏਰੀਏ ਦੇ ਵਿੱਚ ਹੋ ਗਿਆ, ਬਹੁਤ ਘੱਟ ਲੋਕ ਕੱਸੀ ਦਾ ਪਾਣੀ ਲਾਉਂਦੇ ਆ। ਆਪਾਂ ਕਈ ਚੰਗੇ ਚੰਗੀਆਂ ਵੀਡੀਓ ਵੀ ਲੋਕਾਂ ਦੀਆਂ ਵੇਹਣੇ ਆ, ਉਹਨਾਂ ਨੇ ਕੱਸੀਆਂ ਦਾ ਪਾਣੀਆਂ ਦਾ ਕਦੇ ਜ਼ਿਕਰ ਹੀ ਨਹੀਂ ਕਰਦੇ ਉਹਦੀਆਂ ਵੀਡੀਓ ਦੇ ਵਿੱਚ, ਸਿਰਫ ਅਤੇ ਸਿਰਫ ਉਹ ਮੋਟਰਾਂ ਦੇ ਉੱਤੇ ਡਿਪੈਂਡੈਂਟ ਹੈ। ਤਾਂ ਇਹ ਮਾੜੀ ਗੱਲ ਆ, ਹਰ ਸਾਲ ਟੋਟੇ ਪਈ ਜਾਂਦੇ ਨਾ ਮੱਛੀ ਮੋਟਰਾਂ ਦੇ ਵਿੱਚ, ਕਿੰਨਾ ਕੁ ਚਿਰ ਚੱਲੂਗਾ ਕੰਮ ਇਹ? ਤਾਂ ਕੱਸੀ ਦਾ ਪਾਣੀ ਆਪਾਂ ਨੂੰ ਫ੍ਰੀ ਮਿਲਦਾ ਅਤੇ ਕੱਸੀ ਦਾ ਪਾਣੀ ਆਪਾਂ ਨੂੰ ਲਾਉਣਾ ਚਾਹੀਦਾ ਬਈ। ਨਾਲੇ ਆਪਣਾ ਮਿੱਟੀ ਜਿਹੜੀ ਆਪਣੀ ਹੈਗੀ ਹੈ ਉਹ ਵਧੀਆ ਸੁਧਰਦੀ ਇਹਦੇ ਨਾਲ। ਅਤੇ ਇਹੀ ਬੇਨਤੀ ਸੀ ਵੀ ਕੱਸੀ ਦਾ ਪਾਣੀ ਭਾਈ ਵੱਧ ਤੋਂ ਵੱਧ ਜਿੱਥੇ ਜਿਹੜੇ ਖਾਲ ਲੋਕਾਂ ਨੇ ਵਾਹੇ ਆ, ਉਹ ਖਾਲ ਬਹਾਲ ਕਰਾ ਕੇ ਅਤੇ ਕੱਸੀ ਦਾ ਪਾਣੀ ਲੱਗਦਾ ਕਰੋ। ਇਹਦੇ ਨਾਲ ਉਪਜਾਊ ਸ਼ਕਤੀ ਵਧੂਗੀ ਜ਼ਮੀਨ ਦੀ, ਆਉਣ ਵਾਲੀਆਂ ਨਸਲਾਂ ਨੂੰ ਆਪਾਂ ਕੁਛ ਨਾ ਕੁਛ ਦੇ ਜਾਈਏ।
ਤਾਂ ਆਪਣੇ ਲਈ ਇਹ ਵੱਡੀ ਗੱਲ ਹੋਊਗੀ। ਇਹ ਆਪਣੀ ਅਠਾਰਾਂ ਪਚਾਸੀ ਹੈ ਵੈਰਾਈਟੀ, ਇਹਦੇ ਬਾਰੇ ਵੀ ਗੱਲ ਕਰਾਂਗੇ ਹੁਣ ਇਹਦੀ ਕਿਹੜੀ ਕਿਹੜੀ ਸਪਰੇਅ ਕਰਨੀ ਆ ਆਉਣ ਵਾਲੀਆਂ ਵੀਡੀਓ ਦੇ ਵਿੱਚ। ਠੀਕ ਹੈ ਜੀ, ਧੰਨਵਾਦ।